ਮਾਤਾ ਦੇ ਭਗਤਾਂ ਨੇ ਟ੍ਰੇਨ ਦੇ ਵਿੱਚ ਰੰਗ ਬੰਨਤਾ। ਮੈਟਰੋ ਟ੍ਰੇਨਾਂ ਤੇ ਚੱਲਦੀ ਟ੍ਰੇਨ ਦੇ ਵਿੱਚ ਰੰਗ ਬੰਨ ਰਹੇ ਨੇ ਮਾਤਾ ਦੇ ਭਗਤ ਸ਼ਰਧਾਲੂ ਨੇ ਜਿੰਨੇ। ਤਾਂ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਜੈ ਮਾਤਾ ਦੀ ਲਿਖ ਕੇ ਕਿ ਹੁਣ ਮਾਤਾ ਦੇ ਦਰਬਾਰ ਦੇ ਵਿੱਚ ਜਿੱਥੇ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਜਾ ਰਹੇ, ਉੱਥੇ ਹੀ ਮੈਟਰੋ ਦੇ ਵਿੱਚ ਬੈਠੀਆਂ ਸੰਗਤਾਂ ਨੇ ਰੰਗ ਬੰਨਤਾ। ਇਹ ਨੌਜਵਾਨਾਂ ਨੇ ਗੀਤ ਗਾਇਆ, ਭਜਨ ਗਾਇਆ ਤੇ ਸਾਰੇ ਮੈਟਰੋ ਦੇ ਜਿੰਨੇ ਵੀ ਲੋਕ ਸਵਾਰ ਸੀਗੇ ਸਾਰਿਆਂ ਨੇ ਸਾਥ ਦਿੱਤਾ। ਤੇ ਉਸ ਭਜਨ ਨੂੰ ਕਿਸ ਤਰੀਕੇ ਦੇ ਨਾਲ ਗਾਇਆ ਜਾ ਰਿਹਾ, ਪੂਰੀ ਟ੍ਰੇਨ ਜਿਹੜੀ ਹੈ ਉਹ ਮਾਤਾ ਦੇ ਜੈਕਾਰਿਆਂ ਦੇ ਨਾਲ ਗੂੰਜ ਰਹੀ ਆ। ਆਓ ਪਹਿਲਾਂ ਵੀਡੀਓ ਸੁਣਦੇ ਹਾਂ, ਵੀਡੀਓ ਦੇ ਵਿੱਚ ਕੀ ਆ ਤੇ ਕਿਵੇਂ ਨੌਜਵਾਨਾਂ ਨੇ ਟ੍ਰੇਨ ਦੇ ਵਿੱਚ ਰੰਗ ਬੰਨਿਆ। ਦੋਸਤੋ,
चलो बुलावा आया है, माता ने बुलाया है। तो प्रेम से बोलो, सारे बोलो, आवाज नहीं आई।
ਦੇਖੋ ਕਿਵੇਂ ਟ੍ਰੇਨ ਦੇ ਵਿੱਚ ਮਾਤਾ ਦੇ ਜੈਕਾਰੇ ਲੱਗ ਰਹੇ ਆ। ਦੇਖੋ,
जय माता दी करते जाओ आने जाने वालों को, जय माता दी करते जाओ आने जाने वालों को, चलते जाओ तुम मत देखो अपने पाँव के छालों को, चलते जाओ तुम मत देखो अपने पाँव के छालों को। जिसने जितना दर्द सहा है उतना ही चैन भी पाया है। चलो बुलावा
ਤਾਂ ਇਹ ਮਾਤਾ ਦੇ ਭਗਤ ਨੇ ਜਿਨ੍ਹਾਂ ਨੇ ਰੰਗ ਬੰਨਤਾ। ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਜੈ ਮਾਤਾ ਦੀ ਲਿਖ ਕੇ ਨਾ ਵੀਡੀਓ ਪਹੁੰਚਾ ਦਿਓ ਕਿ ਮਾਤਾ ਦੇ ਜਿਹੜੇ ਭਗਤ ਨੇ ਉਹ ਪਰੇ ਤੋਂ ਪਰੇ ਪਏ ਨੇ ਤੇ ਸ਼ਰਧਾਲੂਆਂ ਦੇ ਵਿੱਚ ਜਿਹੜੀ ਸ਼ਰਧਾ ਭਾਵਨਾ ਉਹ ਕਿੰਨੀ ਜ਼ਿਆਦਾ ਕਿ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਨੇ ਭਜਨ ਸ਼ੁਰੂ ਕੀਤਾ ਤੇ ਪੂਰੀ ਮੈਟਰੋ ਦੇ ਵਿੱਚ ਜਿੰਨੇ ਵੀ ਸਵਾਰ ਸੀ ਸਭ ਨੇ ਉਸ ਦਾ ਸਾਥ ਦਿੱਤਾ ਤੇ ਕਿਸ ਤਰੀਕੇ ਦੇ ਨਾਲ ਮੈਟਰੋ ਦੇ ਵਿੱਚ ਜਿਹੜਾ ਮਾਤਾ ਦੇ ਜੈਕਾਰਿਆਂ ਦੇ ਨਾਲ ਗੂੰਜ ਉੱਠਿਆ।
बोलो जय माता दी।
ਤੇ ਦੋਸਤੋ, ਹੁਣ ਵੀਡੀਓ ਸ਼ੇਅਰ ਕਰਨੀ ਹੈ, ਕੌਣ-ਕੌਣ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ ਪਹੁੰਚਿਆ ਅੱਜ ਇਹਨਾਂ ਦਿਨਾਂ ਦੇ ਵਿੱਚ, ਤੇ ਕਮੈਂਟ ਕਰਕੇ ਆਪਣੀ ਰਾਏ ਸਾਂਝੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।